ਭਾਵੇਂ ਹਰ ਸਾਲ ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਆਉਂਦੇ ਹਾਂ, ਪਰ ਇਸ ਵਾਰ ਜਿਹੜਾ ਇਹ ਬਰਸੀ ਸਮਾਗਮ ਆ, ਇਹ ਇੱਕ ਬੜਾ ਚੈਲੰਜ ਮਈ ਆ।
ਆ ਹੁਣ ਮੈਂ ਬੇਨਤੀ ਕਰਦਾ ਸਰਦਾਰ ਹਰੀ ਸਿੰਘ ਜੀ ਨਾਭਾ ਪੁਲਿਸ ਕੰਬਾਈਨ, ਬਹੁਤ ਹੀ ਸੀਨੀਅਰ ਆਗੂ ਸਾਹਿਬਾਨ, ਕਿ ਉਹ ਦੋ ਮਿੰਟ ਲਈ ਆਪਣੀ ਸਰਦਾਰ ਹਰੀ ਸਿੰਘ ਜੀ, ਜਿਹੜੀ ਕਿ ਭਾਵੇਂ ਪਟਿਆਲਾ ਨਾਭਾ ਨੂੰ ਬਿਲੋਂਗ ਕਰਦੇ ਨੇ, ਸਾਡੇ ਜ਼ਿਲ੍ਹੇ ਲਈ ਵੀ ਉਹਨਾਂ ਦੀ ਬਹੁਤ ਵੱਡੀ ਸੇਵਾ ਹੈ, ਹਲਕਾ ਇੰਚਾਰਜ ਰਹੇ ਨੇ ਧੂਰੀ ਤੋਂ, ਉਹਨਾਂ ਦੀ ਚੋਣ ਲੜੀ ਹੈ, ਸਾਡੇ ਆਪਣੇ ਨੇ।
ਔਰ ਇਸ ਵਾਰ ਦਾ ਜਿਹੜਾ ਬਰਸੀ ਸਮਾਗਮ ਆ, ਇਹ ਇਸ ਵਿਚਾਰਧਾਰਾ, ਉਹ ਸੋਚ ਨੂੰ ਜਿਹਨੂੰ ਖੋਰਾ ਲੱਗ ਗਿਆ, ਜਿਹੜੀ ਕਮਜ਼ੋਰ ਹੋ ਗਈ। ਕਿਸੇ ਟਾਈਮ ਸੰਤ ਲੌਂਗੋਵਾਲ ਦੇ ਟਾਈਮ ਜਿਹੜਾ Akali Dal ਦਾ ਰੋਹਬ ਸੀ, ਭੈ ਸੀ, ਦਬਦਬਾ ਸੀ, ਉਹ ਖਤਮ ਹੋ ਗਿਆ, ਕਿਉਂਕਿ Akali Dal ਦੀ ਲੀਡਰਸ਼ਿਪ ਧੰਨ ਕੁਬੇਰਾਂ ਦੇ ਹੱਥ ਚਲੀ ਗਈ ਔਰ ਚੁਗਲਖੋਰ, ਰੇਤ ਮਾਫੀਆ, ਸ਼ਰਾਬ ਮਾਫੀਆ ਦੇ ਹੱਥਾਂ 'ਚ ਚਲੀ ਗਈ।
ਦੋ ਮਿੰਟ ਲਈ ਉਹ ਆਪਣੀ ਹਾਜ਼ਰੀ ਲਗਾਉਣ, ਹਰੀ ਸਿੰਘ ਜੀ ਨਾਭਾ। ਆ ਜਿਹੜੀ ਵੀ ਸੰਗਤ ਖੜੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਬੈਠਣ ਦੀ ਕਿਰਪਾਲਤਾ ਕਰਨ।
ਅੱਜ ਇਸੇ ਕਰਕੇ Akali Dal ਦਾ ਭੈ ਖਤਮ ਹੋ ਗਿਆ।
ਆ ਸੰਗਤ ਜਿਹੜੀ ਸਟੇਜ ਦੇ ਨਾਲ ਖੜੀ ਆ, ਸਾਰਿਆਂ ਨੂੰ ਬੇਨਤੀ ਹੈ ਕਿ ਉਹ ਬੈਠਣ ਦੀ ਕਿਰਪਾਲਤਾ ਕਰਨ।
ਅੱਜ ਇਸ ਬਰਸੀ ਦੇ ਸਮਾਗਮਾਂ ਤੇ ਅਸੀਂ ਵਿਸ਼ੇਸ਼ ਤੌਰ ਤੇ ਲੋਕਾਂ ਨੂੰ ਅਪੀਲ ਕਰਨ ਆਏ ਹਾਂ, ਪੰਜਾਬ ਵਾਸੀਆਂ ਨੂੰ, ਪੰਥ ਹਿਤੈਸ਼ੀਆਂ ਨੂੰ, ਕਿ ਜਿਸ ਤਰ੍ਹਾਂ ਦਾ ਲੋਕ Akali Dal ਤੇ ਆਸ ਕਰਦੇ ਨੇ, ਤਵੱਕੋ ਕਰਦੇ ਨੇ ਕਿ Akali Dal ਦਾ ਲੀਡਰ ਕਿਹੋ ਜਿਹਾ ਹੋਵੇ, ਉਹਦੀ ਸੋਚ ਕਿਹੋ ਜਿਹੀ ਹੋਵੇ, ਉਹਦੀ ਸ਼ਕਲ ਸੂਰਤ ਵਿਵਹਾਰ ਕਿਹੋ ਜਿਹਾ ਹੋਵੇ, ਉਸ ਤਰ੍ਹਾਂ ਦੀ ਔਰ ਇੱਕ ਕੁਰਬਾਨੀ ਵਾਲਾ ਔਰ ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਤਸ਼ੱਦਦ ਡਟ ਕੇ ਆਪਣੇ ਪਿੰਡੇ ਤੇ ਹੰਢਾਉਣ ਵਾਲਾ ਆਗੂ ਹੀ ਅੱਜ ਦੇ ਸਮੇਂ Akali Dal ਨੂੰ ਲੋੜ ਆ।
ਆ ਢੀਂਡਸਾ ਜੀ, ਉਹ ਬੈਠੋ, ਸਾਰੇ ਹੀ ਬੈਠ ਜਾਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਤੇ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਅਤੇ ਸਟੇਜ ਸਟੇਜ ਤੇ ਬੈਠੀ Akali Dal ਸੁਧਾਰ ਲਹਿਰ ਦੀ ਸੀਨੀਅਰ ਲੀਡਰਸ਼ਿਪ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਕਨਵੀਨਰ ਸਾਹਿਬ, ਪ੍ਰੇਮ ਸਿੰਘ ਜੀ chandumajra ਸਾਹਿਬ, bibi jagir kaur ਜੀ, ਪਰਮਿੰਦਰ ਸਿੰਘ ਜੀ ਢੀਂਡਸਾ, ਗੁਰਮੀਤ ਸਿੰਘ ਜੀ ਰਖੜਾ ਅਤੇ ਸਾਡੇ ਸਭ ਦੇ ਸੀਨੀਅਰ ਆਗੂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਅਤੇ ਸਮੁੱਚੀ ਲੀਡਰਸ਼ਿਪ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਇਸ ਕਰਕੇ ਅੱਜ ਅਸੀਂ ਸਮੂਹ ਦੇ ਪੰਜਾਬ ਵਾਸੀਆਂ ਨੂੰ, ਪੰਥ ਹਿਤੈਸ਼ੀਆਂ ਨੂੰ ਅਪੀਲ ਕਰਨ ਆਏ ਹਾਂ ਕਿ ਸ਼੍ਰੋਮਣੀ Akali Dal ਸੁਧਾਰ ਲਹਿਰ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ, Akali Dal ਵਿੱਚ ਆਈਆਂ ਕਮਜ਼ੋਰੀਆਂ ਤੇ ਕਮੀਆਂ ਨੂੰ ਦੂਰ ਕਰਕੇ ਪੁਰਾਤਨ ਲੀਹਾਂ ਤੇ Akali Dal ਨੂੰ ਲਿਆਉਣ ਦਾ, ਉਹਦੇ ਲਈ ਸਾਡਾ ਸਾਥ ਦੇਣ।
ਅੱਜ ਆਪਾਂ ਸਾਰੇ
ਇੱਧਰ ਆ ਰਹੇ ਨੇ, ਉਹ ਕਹਿਣਗੇ
ਉਸ ਮਹਾਨ ਸ਼ਖਸੀਅਤ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਨੂੰ ਉਹਨਾਂ ਦੀ ਉਨਤਾਲੀਵੀਂ ਬਰਸੀ ਦੇ ਉੱਤੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਤਰ ਹੋਏ ਹਾਂ।
ਅੱਜ ਤਾਂ ਤੁਸੀਂ ਉਹ ਦੇਖ ਸਕਦੇ ਹੋ ਵੀ ਅੱਜ ਆਪ ਮੁਹਾਰੇ ਇਕੱਠ ਆ, ਇੱਕ ਪਾਸੇ ਕੁਰਬਾਨੀ ਵਾਲਿਆਂ ਦਾ, ਜੇਲ੍ਹਾਂ ਵਾਲਿਆਂ ਦਾ, ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਸਹਿਣ ਵਾਲਿਆਂ ਦਾ। ਆਹ ਜਿੰਨੇ ਬੈਠੇ ਆ, ਇੱਕ ਬੰਦਾ ਦੱਸ ਦਿਓ ਜਿਹਨੇ ਜੇਲ੍ਹ ਨਹੀਂ ਕੱਟੀ, ਇੱਕ ਬੰਦਾ ਦੱਸ ਦਿਓ ਜਿਹਨੇ ਸਮੇਂ ਦੀਆਂ ਸਰਕਾਰਾਂ ਦਾ ਤਸ਼ੱਦਦ ਨਹੀਂ ਸਹਿਆ।
ਅੱਜ ਵੀਰੋ, ਮੈਂ ਥੋੜਾ ਸੀਮਤ ਹੀ ਬੋਲਣਾ ਹੈ। ਅੱਜ Akali Dal ਦਾ ਇਹ ਹਾਲ ਹੋ ਗਿਆ, ਸਾਰੇ ਪੰਜਾਬ ਦੇ ਵਿੱਚ ਸਾਡੇ Akali Dal ਦੀ ਜ਼ਮਾਨਤ ਜ਼ਬਤ ਹੋ ਗਈ।
ਉੱਧਰ ਮੈਨੂੰ ਇੱਕ ਬੰਦਾ ਦੱਸ ਦਿਓ ਜਿਹਨੇ ਮਤਲਬ ਕਿਤੇ ਥਾਣੇ 'ਚ ਪੰਜ ਮਿੰਟ ਵੀ ਲਾਏ ਹੋਣ। ਇਹ ਤਾਂ ਕੁਦਰਤ ਨੇ, ਪ੍ਰਮਾਤਮਾ ਨੇ ਡਿਮਾਰਕੇਸ਼ਨ ਕਰਾਤੀ, ਨਿਖੇੜਾ ਕਰਤਾ।
ਅੱਜ ਸਾਨੂੰ ਲੋੜ ਹੈ ਸੰਤ।